ਅੱਗੇ ਹੈ ਜੀ ਤੀਜੀ ਪੌੜੀ ਦੀ ਬਾਰ੍ਹਵੀਂ ਪੰਕਤੀ, ਜੁਗਾਂ ਜੁਗੰਤਰ ਖਾਹੀ ਖਾਹੇ। ਤੇ ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੁਗਾਂ ਜੁਗੰਤਰ ਖਾਹੀ ਖਾਹੇ। ਇੱਥੇ ਜਿਹੜਾ ਖਾਹੇ ਹੈ ਜੀ, ਖੱਖੇ ਨੂੰ ਕੰਨਾ, ਹਾਹੇ ਨੂੰ ਸਿਹਾਰੀ ਆ ਗਈ। ਤੇ ਪੜ੍ਹਨ ਵੇਲੇ ਜਦੋਂ ਆਪਾਂ ਗੱਲ ਕੀਤੀ ਸੀ ਕਿ ਲਾਮ ਦੇ ਤਰ੍ਹਾਂ ਇਹਨੂੰ ਪੜ੍ਹ ਸਕਦੇ ਹਾਂ ਖਾਹੇ। ਯੁੱਗ ਹੁੰਦੇ ਆ ਜੀ, ਹਰ ਯੁੱਗ ਵਿੱਚ ਜਿਹੜੇ ਆਪਾਂ ਦੁਆਪਰ, ਤ੍ਰੇਤਾ, ਸਤਯੁਗ, ਕਲਯੁਗ ਗੱਲ ਕਰਦੇ ਹਾਂ। ਜੁਗੰਤਰ ਇਹ ਹੈ ਜੀ ਯੁੱਗ ਤੇ ਅੰਤਰ ਨੂੰ ਮੇਲ ਕਰਕੇ, ਇਹਨਾਂ ਦਾ ਸੁਮੇਲ ਕਰਕੇ ਜਿਹੜਾ ਜੋੜ ਕੇ ਆ ਉਹ ਜੁਗੰਤਰ ਸ਼ਬਦ ਬਣਿਆ ਜੀ। ਤੇ ਸਿਹਾਰੀ ਆ ਗਈ ਜੀ ਇੱਥੇ, ਭਾਵ ਜੁਗਾਂ ਦੇ ਅੰਤਰ, ਭਾਵ ਯੁੱਗ ਦੇ ਵਿੱਚ, ਜੁਗਾਂ ਜੁਗੰਤਰ, ਯੁੱਗ ਦੇ ਵਿੱਚ ਜਿਹੜਾ ਯੁੱਗ ਇਹਦੇ ਵਿੱਚ ਆਇਆ ਨਾ, ਅੰਤਰ ਦੇ ਨਾਲ ਆ ਗਏ ਯੁੱਗ ਦੇ ਵਿੱਚ, ਜੁਗਾਂ ਦੇ ਅੰਦਰ। ਖਾਹੀ ਭਾਵ ਪ੍ਰਭੂ ਪਰਮਾਤਮਾ ਦਾ ਦਿੱਤਾ, ਕੀ ਕਰਦੇ ਆ ਜੀ? ਖਾਹੇ। ਖਾਹੀ ਦੇਣ ਵਾਲੇ ਦਾ, ਭਾਵ ਪ੍ਰਭੂ ਪਰਮਾਤਮਾ ਦਾ ਦਿੱਤਾ ਹੋਇਆ, ਖਾਹੇ ਮਨੁੱਖ ਖਾ ਰਹੇ ਆ। ਜੁਗਾ ਜੁਗੰਤਰ ਪਰਮਾਤਮਾ ਵੱਲੋਂ ਦਿੱਤਾ ਹੋਇਆ, ਪ੍ਰਭੂ ਵੱਲੋਂ ਦਿੱਤਾ ਹੋਇਆ, ਪ੍ਰਭੂ ਤੇ ਮਨੁੱਖ ਖਾ ਰਿਹਾ ਜੀ। ਤੇ ਅਰਥ ਵੀ ਇਹੀ ਹੈ ਜੀ, ਜੀਵ ਜਿਹੜੇ ਆ ਇੱਕ ਯੁੱਗ ਤੋਂ ਨਹੀਂ, ਕਲ ਯੁੱਗ ਤੋਂ ਨਹੀਂ, ਦੁਆਪਰ ਤੋਂ ਨਹੀਂ, ਤ੍ਰੇਤੇ ਤੋਂ ਨਹੀਂ, ਸਤਯੁਗ ਤੋਂ। ਇੱਥੇ ਜੁਗਾਂ ਜੁਗੰਤਰ ਤੋਂ ਅਸਲ ਭਾਵ ਇਹ ਹੈ ਜੀ, ਸਦਾ ਤੋਂ, ਸ਼ੁਰੂ ਤੋਂ, ਮੁੱਢ ਤੋਂ, ਜਦੋਂ ਤੋਂ ਦੁਨੀਆ ਬਣੀ ਹੈ, ਜਦੋਂ ਤੋਂ ਮਨੁੱਖ ਬਣੇ ਨੇ, ਉਹ ਸ਼ੁਰੂ ਤੋਂ ਹੀ ਪ੍ਰਭੂ ਪਰਮਾਤਮਾ ਦਾ ਦਿੱਤਾ ਹੋਇਆ ਖਾ ਰਹੇ ਨੇ। ਕਿਉਂਕਿ ਜੇ ਪਰਮਾਤਮਾ ਉਹਨਾਂ ਨੂੰ ਜਿੰਦ ਹੀ ਨਾ ਬਖਸ਼ਦਾ, ਪਰਮਾਤਮਾ ਉਹਨਾਂ ਨੂੰ ਸਵਾਸ ਹੀ ਨਾ ਬਖਸ਼ਦਾ, ਤਾਂ ਉਹ ਕਿਵੇਂ ਦਿੰਦੇ? ਖਾਂਦੇ ਦਾ ਭਾਵ ਇਹ ਨਹੀਂ ਕਿ ਮੁੱਖ ਰਾਹੀਂ ਖਾ ਲੈਣਾ, ਖਾਂਦੇ ਦਾ ਭਾਵ ਹੰਢਾਉਣਾ ਵੀ ਹੈ, ਖਾਂਦੇ ਦਾ ਭਾਵ ਆਪਣੀ ਜ਼ਿੰਦਗੀ ਵਿੱਚ ਵਰਤ ਲੈਣਾ, ਠੀਕ ਹੈ ਜੀ। ਖਾਂਦੇ ਦਾ ਭਾਵ ਇਹ ਨਹੀਂ ਕਿ ਮੂੰਹ ਦੇ ਵਿੱਚ ਪਾ ਲੈਣਾ, ਖਾ ਖਾ ਰਹੇ ਨੇ। ਹੁਣ ਆਪਾਂ ਸਵਾਲ ਪੈਦਾ ਜੇ ਕਾਰ ਕਿਵੇਂ ਖਾ ਲਾਂਗੇ, ਜਹਾਜ਼ ਕਿੱਦਾਂ ਖਾ ਲਾਂਗੇ, ਘਰ ਨੂੰ ਕਿੱਦਾਂ ਖਾ ਲਾਂਗੇ। ਇੱਥੇ ਅਰਥ ਜਿਹੜੇ ਭਾ ਇੱਕ ਹੁੰਦੇ ਜੀ ਅਰਥ, ਇੱਕ ਭਾਵ ਅਰਥ। ਅਰਥ ਹੁੰਦਾ ਜੀ ਸ਼ਬਦਾਂ ਦਾ ਸਿੱਧਾ ਜਿਹਾ ਅਰਥ, ਭਾਵ ਅਰਥ ਹੁੰਦਾ ਵੀ ਉਹ ਚੀਜ਼ ਦੇ ਪਿੱਛੇ ਭਾਵਨਾਵਾਂ ਕੀ ਹੈ, ਉਹ ਚੀਜ਼ ਦਾ ਗਹਿਰਾਈ ਦਾ ਮਤਲਬ ਕੀ ਹੈ। ਇੱਥੇ ਜੁਗਾਂ ਜੁਗੰਤਰ ਖਾਹੀ ਖਾਹੇ ਦਾ ਅਰਥ ਹੈ ਜੀ ਜੁਗਾਂ ਜੁਗੰਤਰਾਂ ਦੇ ਭਾਵ ਸ਼ੁਰੂ ਤੋਂ ਲੈ ਕੇ ਹਰ ਇੱਕ ਯੁੱਗ ਦੇ ਵਿੱਚ ਮਨੁੱਖ ਜਿਹੜਾ ਪ੍ਰਭੂ ਪਰਮਾਤਮਾ ਦਾ ਦਿੱਤਾ ਹੋਇਆ ਹੰਢਾ ਰਹੇ ਨੇ, ਦਿੱਤਾ ਹੋਇਆ ਵਰਤ ਰਹੇ ਨੇ, ਦਿੱਤਾ ਹੋਇਆ ਖਾ ਰਹੇ ਨੇ ਜੀ। ਇਹ ਹੈ ਜੀ ਜੁਗਾਂ ਜੁਗੰਤਰ ਖਾਹੀ ਖਾਹੇ।